ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਾਨਯੋਗ ਡੀਸੀ ਸਾਹਿਬ ਹੁਕਮ ਅਨੁਸਾਰ ਜਿੰਨੀਆਂ ਵੀ ਦੁਕਾਨਾਂ, ਮਾਰਕੀਟ ਸਾਰੀ ਬੰਦ ਕੀਤੀ ਜਾਵੇ ਅਗਲੇ ਹੁਕਮਾਂ ਤੱਕ। ਰੇਹੜੀਆਂ ਜਿਹੜੀਆਂ ਬੰਦ ਕੀਤੀਆਂ ਜਾਣ ਅਤੇ ਹੱਕ ਵਜੋਂ ਇਹ ਸਾਰੀਆਂ ਰੇਹੜੀਆਂ ਬੰਦ ਕੀਤੀਆਂ ਜਾਣ। ਘਬਰਾਉਣ ਦੀ ਕੋਈ ਲੋੜ ਨਹੀਂ, ਬੰਦ ਕੀਤੀਆਂ ਜਾਣ। ਧੰਨਵਾਦ ਜੀ। ਰੇਹੜੀਆਂ ਹਨ, ਉਹ ਬੰਦ ਕੀਤੀਆਂ ਜਾਣ ਅਤੇ ਦੁਕਾਨਾਂ ਅਗਲੇ ਹੁਕਮਾਂ ਤੱਕ ਬੰਦ ਕੀਤੀਆਂ ਜਾਣ। ਜੋ ਮੈਡੀਕਲ ਹਸਪੀਟਲ ਆ, ਉਹ ਖੁੱਲ੍ਹੇ ਰਹਿਣਗੇ। ਧੰਨਵਾਦ ਜੀ।
ਜੈ ਹਿੰਦ ਦੋਸਤੋ, ਅ, ਫਗਵਾੜਾ ਵਾਸੀਆਂ ਨੂੰ ਅਪੀਲ ਹੈ ਕਿ ਜਿਹੜਾ ਵੀ ਅ, ਇਹ ਮੈਸੇਜ ਗਿਆ ਕਿ ਸ਼ਹਿਰ ਦੀਆਂ ਦੁਕਾਨਾਂ ਜਿਹੜੀਆਂ ਹੈ, ਜਿਹੜੇ ਬਾਜ਼ਾਰ ਆ, ਮਾਰਕੀਟ ਆ ਸਾਰੀ, ਉਹ ਬੰਦ ਰਹੇਗੀ, ਇਹ ਕੋਈ ਇਦਾਂ ਦੀ ਡੀਸੀ ਸਾਹਿਬ ਵੱਲੋਂ ਕੋਈ ਇਦਾਂ ਦਾ ਹੁਕਮ ਨਹੀਂ ਆ। ਅ, ਕੋਈ ਗਲਤ ਸੂਚਨਾ ਦੇ ਆਧਾਰ ਤੇ ਇਹ ਦੁਕਾਨਾਂ ਬੰਦ ਕਰਾਈਆਂ ਗਈਆਂ। ਆਪ ਸਭ ਨੂੰ ਅਪੀਲ ਹੈ, ਜਿਹਨੇ ਵੀ ਕੋਈ ਦੁਕਾਨ ਖੋਲ੍ਹਣੀ ਹੈ ਆਪਣੀ, ਉਹ ਖੋਲ੍ਹ ਸਕਦਾ ਹੈ ਆਪਣੀ ਮਰਜ਼ੀ ਦੇ ਨਾਲ। ਅਗਰ ਤੁਸੀਂ ਦੁਕਾਨ ਕੋਈ ਬੰਦ ਰੱਖਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਕੋਈ ਇਦਾਂ ਦੀ ਗੱਲ ਨਹੀਂ ਹੈ। ਔਰ ਆਪ ਅ, ਸਾਰੇ ਹੀ ਅ, ਇਸ ਮਾਹੌਲ ਤੋਂ ਆਪਾਂ ਜਿਹੜੀ ਅਫਵਾਹਾਂ ਹੈ ਇਹਨਾਂ ਤੋਂ ਬਚੀਏ। ਔਰ ਆਪ ਸਭ ਨੂੰ ਅਪੀਲ ਹੈ ਕਿ ਆਪ ਅ, ਸਾਰੇ ਹੀ ਇਸ ਗੱਲ ਦਾ ਵੀ ਧਿਆਨ ਰੱਖਣਾ ਕਿ ਕੋਈ ਵੀ ਦੁਕਾਨਦਾਰ ਜਿਹੜਾ ਹੈ ਉਹ ਜ਼ਿਆਦਾ ਰੇਟ ਨੇ ਸਮਾਨ ਆਪਣਾ ਨਾ ਵੇਚੇ, ਕੋਈ ਕਾਲਾ ਬਾਜ਼ਾਰੀ ਨਾ ਕਰੇ। ਇਹਦਾ ਸਾਰਾ ਹੀ ਧਿਆਨ ਅ, ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੇ ਧਿਆਨ ਦੇ ਵਿੱਚ ਵੀ ਹੈ ਔਰ ਸਾਰੇ ਆਫੀਸਰ ਸਾਹਿਬਾਨਾਂ ਦੇ ਵੀ ਧਿਆਨ ਵਿੱਚ ਹੈ ਕਿ ਕੋਈ ਵੀ ਇਦਾਂ ਦਾ ਗਲਤ ਕੰਮ ਨਾ ਕਰੇ। ਔਰ ਆਪ ਸਭ ਨੂੰ ਅਪੀਲ ਹੈ ਕਿ ਦੇਸ਼ ਦੇ ਨਾਲ ਖੜ ਕੇ, ਕੰਧੇ ਨਾਲ ਕੰਧਾ ਮਿਲਾ ਕੇ, ਕਦਮ ਨਾਲ ਕਦਮ ਮਿਲਾ ਕੇ, ਦਿਲ ਨਾਲ ਦਿਲ ਮਿਲਾ ਕੇ ਚੱਲੀਏ, ਤਾਂ ਜੋ ਮੇਰੇ ਦੇਸ਼ ਦੀ ਚੜ੍ਹਾਈ ਹੋਵੇ ਔਰ ਪਾਕਿਸਤਾਨ ਜੋ ਸ਼ਰਾਰਤਾਂ ਕਰ ਰਿਹਾ ਸੀ ਉਹਨੂੰ ਪੂਰਾ ਉਹਦਾ ਜਵਾਬ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਇਸ ਵੇਲੇ ਦਿਨ ਦੇ ਬਾਰਾਂ ਵੱਜ ਚੁੱਕੇ ਨੇ, ਦਸ ਤਰੀਕ ਹੈ, ਮਈ ਮਹੀਨਾ ਹੈ। ਭਾਰਤ ਔਰ ਪਾਕਿਸਤਾਨ ਦੇ ਵਿੱਚ ਕਾਫੀ ਤਣਾਅ ਚੱਲ ਰਿਹਾ ਹੈ, ਜਿਸ ਕਰਕੇ ਦੋਨਾਂ ਸਾਈਡਾਂ ਦੇ ਉੱਪਰ ਕਾਫੀ ਨੁਕਸਾਨ ਹੋ ਰਿਹਾ ਹੈ। ਡਰੋਨ ਡਿੱਗ ਰਹੇ ਨੇ, ਮਿਜ਼ਾਈਲਾਂ ਡਿੱਗ ਰਹੀਆਂ ਨੇ। ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹਤਿਆਤ ਵਜੋਂ ਡੀਸੀ ਕਪੂਰਥਲਾ ਨੇ ਫਗਵਾੜਾ ਬਾਜ਼ਾਰ ਨੂੰ ਬੰਦ ਕਰਨ ਦੇ ਹੁਕਮ ਦਿੱਤੇ ਨੇ, ਜਿਸ ਦੇ ਤਹਿਤ Mangal seventh Son YouTube channel ਦੀ ਟੀਮ ਇਸ ਵੇਲੇ ਬਿਲਕੁਲ ਜੀਐਸਟੀ ਮਿਲ ਦੇ ਸਾਹਮਣੇ, ਉਹ ਮਾਰਕੀਟ ਜਿਹਨੂੰ ਆਮ ਤੌਰ ਤੇ ਭਈਆ ਮਾਰਕੀਟ ਕਿਹਾ ਜਾਂਦਾ ਹੈ, ਇਸ ਮਾਰਕੀਟ ਵਿੱਚ ਦੀ ਮੋਟਰਸਾਈਕਲ ਲੈ ਕੇ ਵੀ ਦਿਨ ਦੇ ਸਮੇਂ ਲੰਘਣਾ ਮੁਸ਼ਕਲ ਹੈ, ਕਾਰ ਤਾਂ ਦੂਰ ਦੀ ਗੱਲ ਹੈ। ਇਸ ਵੇਲੇ ਬਿਲਕੁਲ ਇਹ ਮਾਰਕੀਟ ਬੰਦ ਹੋ ਚੁੱਕੀ ਹੈ ਔਰ ਵਿਰਲੇ ਵਿਰਲੇ ਜੇ ਕਿਸੇ ਨੇ ਕੋਈ ਰੇਹੜੀ ਲਾਈ ਵੀ ਹੈ ਤਾਂ ਉਹ ਵੀ ਕੋਸ਼ਿਸ਼ ਕਰ ਰਿਹਾ ਹੈ ਕਿ ਮੈਂ ਆਪਣਾ ਸਮਾਨ ਇਕੱਠਾ ਕਰਕੇ ਤੇ ਆਪਣੀ ਦੁਕਾਨ ਨੂੰ ਬੰਦ ਕਰ ਦੇਵਾਂ।
ਪਰ ਇਸ ਨੂੰ ਬੰਦ ਕਰਨ ਦਾ ਜਿਹੜਾ ਮੇਨ ਕਾਰਨ ਹੈ, ਉਹ ਤੇ ਇਹ ਹੈ ਕਿ ਲੋਕ ਜ਼ਿਆਦਾ ਇਕੱਠੇ ਨਾ ਹੋਣ। ਪਰ ਫਿਰ ਵੀ ਸਾਨੂੰ ਪਤਾ ਨਹੀਂ ਕੀ ਆਦਤ ਹੈ ਕਿ ਅਸੀਂ ਆਪਣੀਆਂ ਰੇਹੜੀਆਂ ਬੰਦ ਕਰਕੇ ਜਾਂ ਦੁਕਾਨਾਂ ਬੰਦ ਕਰਕੇ ਉਹਦੇ ਬਾਹਰ ਹੀ ਦੋ ਦੋ ਚਾਰ ਚਾਰ ਜਾਣੇ ਇਕੱਠੇ ਹੋ ਕੇ ਬੈਠ ਜਾਂਦੇ ਹਾਂ। ਜੋ ਵੀ ਪ੍ਰਸ਼ਾਸਨ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਰਿਆਂ ਨੂੰ ਚਾਹੀਦਾ ਹੈ ਕਿ ਹੁਕਮਾਂ ਦੀ ਇਨ ਬਿਨ ਪਾਲਣਾ ਕਰੇ, ਪੈਨਿਕ ਨਾ ਹੋਵੇ। ਜ਼ਿਆਦਾਤਰ ਲੋਕ ਖਰੀਦੋ ਫਰੋਸ਼ ਦੇ ਚੱਕਰ 'ਚ ਵੀ ਘੁੰਮ ਰਹੇ ਨੇ ਕਿ ਅਸੀਂ ਕੋਈ ਸਮਾਨ ਖਰੀਦ ਲਈਏ, ਫਰੂਟ ਖਰੀਦ ਲਈਏ ਜਾਂ ਕੁਛ ਹੈ, ਜਮਾਖੋਰੀ ਕਰਨ 'ਚ ਲੱਗ ਗਏ ਨੇ, ਜਿਹੜੀ ਕਿ ਬਹੁਤ ਚੰਗੀ ਗੱਲ ਨਹੀਂ ਗੀ। ਹਰੇਕ ਚੀਜ਼ ਦੀ ਸਪਲਾਈ ਹੋਣੀ ਹੈ, ਸਭ ਕੁਝ ਮਿਲਣਾ। ਜੇ ਕੋਈ ਉਹੋ ਜਿਹੀ ਹਾਲਾਤ ਪੈਦਾ ਹੁੰਦੇ ਨੇ ਤੇ ਸਾਨੂੰ ਕਦੀ ਵੀ ਪੈਨਿਕ ਨਹੀਂ ਹੋਣਾ ਚਾਹੀਦਾ। ਇਸ ਤੋਂ ਅੱਗੇ ਜਾ ਕੇ ਦੇਖਦੇ ਹਾਂ ਕਿ ਸ਼ਹਿਰ ਦੇ ਵਿੱਚ ਜਿਹੜੀ ਹੋਰ ਅੰਦਰ ਦੀਆਂ ਮਾਰਕੀਟ ਨੇ, ਉਹਨਾਂ ਦੇ ਕੀ ਹਾਲਾਤ ਨੇ, ਉੱਥੇ ਕਿਸ ਤਰ੍ਹਾਂ ਚੱਲ ਰਿਹਾ ਹੈ। ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਸ਼ਹਿਰ ਦੇ ਅੰਦਰ ਬੰਦ ਕੀਤਾ ਜਾਂਦਾ ਹੈ ਤੇ ਅੰਦਰ ਦੀਆਂ ਮਾਰਕੀਟਾਂ ਤਾਂ ਬੰਦ ਹੋ ਜਾਂਦੀਆਂ ਨੇ, ਪਰ ਜਿਹੜੀਆਂ ਬਾਹਰਲੇ ਹਿੱਸੇ ਦੇ ਉੱਪਰ ਦੁਕਾਨਾਂ ਨੇ, ਉਹ ਅਕਸਰ ਖੁੱਲੀਆਂ ਰਹਿੰਦੀਆਂ ਨੇ। ਇਹ ਮਾਰਕੀਟ ਵੀ ਬਾਹਰਲੇ ਹਿੱਸੇ ਦੀ ਹੈ, ਜਿਹੜੀ ਕਾਫੀ ਬੰਦ ਹੈ। ਇਹ ਪੁਲ ਦੇ ਥੱਲੇ ਨਜਾਇਜ਼ ਕਬਜ਼ੇ ਕਰਕੇ ਰੇਹੜੀਆਂ ਲਾਈਆਂ ਹੋਈਆਂ ਨੇ। ਇਹ ਜਿਹੜਾ ਰੇਲਵੇ ਕ੍ਰਾਸਿੰਗ ਪੁਲ ਹੈ, ਇਹਦੇ ਵੱਲ ਵੀ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ ਕਿ ਇਹ ਇੰਨਾ ਚੌੜਾ ਰਸਤਾ ਹੈ ਲੰਘਣ ਵਾਸਤੇ, ਪਰ ਇਹਦੇ ਥੱਲੇ ਦੋਨਾਂ ਸਾਈਡਾਂ ਤੇ ਰੇਹੜੀਆਂ ਲਾ ਕੇ ਇਸ ਨੂੰ ਟਾਈਟ ਕਰ ਦਿੱਤਾ ਹੈ, ਜਿਹਦੇ ਨਾਲ ਦੋਨਾਂ ਸਾਈਡਾਂ ਤੋਂ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਹੈ। ਹੁਣ ਇਸ ਵੇਲੇ ਤੁਹਾਡੇ ਸਾਹਮਣੇ ਹੀ ਹੈ, ਪੰਜ ਪੰਜ ਛੇ ਛੇ ਫੁੱਟ ਇੱਕ ਸਾਈਡ ਤੇ ਤੇ ਪੰਜ ਛੇ ਫੁੱਟ ਇੱਕ ਪਾਸੇ ਦੇ, ਦੋਨਾਂ ਸਾਈਡਾਂ ਨੂੰ ਕਵਰ ਕਰਕੇ ਜਿਹੜਾ ਵਿੱਚੋਂ ਲਗਭਗ ਪੱਚੀ ਤੀਹ ਫੁੱਟ ਰਸਤਾ ਹੈ, ਉਹ ਸਿਰਫ ਦਸ ਪੰਦਰਾਂ ਫੁੱਟ ਰਹਿ ਜਾਂਦਾ ਹੈ, ਜਿਹਦੇ ਨਾਲ ਟ੍ਰੈਫਿਕ ਜਾਮ ਹੋ ਜਾਂਦੀ ਹੈ। ਫਗਵਾੜਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਵੱਲ ਵੀ ਧਿਆਨ ਦਿੱਤਾ ਜਾਵੇ ਕਿ ਇਹ ਜਿਹੜੇ ਨਜਾਇਜ਼ ਕਬਜ਼ੇ ਇੱਕ ਕਿਸਮ ਦੇ ਕਰਕੇ ਰੇਹੜੀਆਂ ਲਾ ਕੇ ਬੈਠੇ ਨੇ, ਜਿਹਦੇ ਨਾਲ ਆਵਾਜਾਈ ਦੇ ਵਿੱਚ ਵਿਘਨ ਪੈਂਦਾ ਹੈ, ਇਹ ਲੋਕਾਂ ਦੀ ਸੁੱਖ ਸਹੂਲਤ ਵੱਲ ਦੇਖ ਕੇ ਇਸ ਨੂੰ ਵੀ ਇੱਥੋਂ ਕੋਈ ਨਾ ਕੋਈ ਢੁਕਵਾਂ ਪ੍ਰਬੰਧ ਕਰਨਾ ਚਾਹੀਦਾ ਹੈ, ਜਿਹਦੇ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ। ਹੁਣ ਅਸੀਂ ਰੇਲਵੇ ਫਾਟਕ ਤੋਂ ਲੰਘ ਕੇ ਕਚਹਿਰੀ ਰੋਡ ਤੇ ਚੱਲ ਪਏ ਹਾਂ। ਇੱਥੇ ਵੀ ਦੋਨਾਂ ਸਾਈਡਾਂ ਤੇ ਦੁਕਾਨਾਂ ਬੰਦ ਨੇ।
ਔਰ ਇੱਕਾ ਦੁੱਕਾ ਰੇਹੜੀਆਂ ਜਿਹੜੀਆਂ ਫਰੂਟ ਵਾਲੀਆਂ ਨੇ, ਉਹ ਹੀ ਖੁੱਲੀਆਂ ਹੋਈਆਂ ਨੇ ਔਰ ਪੁਲਿਸ ਆ ਘੁੰਮ ਕੇ ਇਹਨਾਂ ਨੂੰ ਬਕਾਇਦਾ ਬੰਦ ਕਰਾ ਰਹੀ ਹੈ। ਜਿਹੜੀਆਂ ਵੀ ਕੋਈ ਦੁਕਾਨਾਂ ਖੁੱਲੀਆਂ ਨੇ, ਉਹਨਾਂ ਨੂੰ ਅਨਾਉਂਸਮੈਂਟ ਵੀ ਕਰ ਦਿੱਤੀ ਗਈ ਹੈ ਔਰ ਜੇ ਕਿਸੇ ਨੇ ਨਹੀਂ ਬੰਦ ਕੀਤਾ ਤੇ ਉਹਨਾਂ ਨੂੰ ਬੰਦ ਵੀ ਕਰਵਾਇਆ ਜਾ ਰਿਹਾ। ਕਚਹਿਰੀ ਦੇ ਕੋਲ ਹੈਪੀ ਟੀ ਸਟਾਲ ਹੈ, ਐਨਕਾਂ ਵੇਚਣ ਵਾਲੇ ਨੇ, ਨਾਨ ਬਣਾਉਣ ਵਾਲੀਆਂ ਨੇ, ਇਹਨਾਂ ਨੇ ਵੀ ਦੁਕਾਨਾਂ ਅਜੇ ਤੱਕ ਆਪਣੀਆਂ ਰੇਹੜੀਆਂ ਖੁੱਲੀਆਂ ਹੋਈਆਂ ਨੇ। ਇਹ ਬਿਲਕੁਲ ਕਚਹਿਰੀ ਦੇ ਨਾਲ ਪ੍ਰਸ਼ਾਸਨ ਦੇ ਮੁੱਢ ਤੇ, ਜਿਹੜੀਆਂ ਹੁਕਮ ਹੋਣ ਦੇ ਬਾਵਜੂਦ ਵੀ ਇਸ ਵੇਲੇ ਖੁੱਲੀਆਂ ਨੇ। ਇਹ ਕਚਹਿਰੀਆਂ ਦੇ ਬਿਲਕੁਲ ਨਾਲ ਪੰਜਾਬ ਇੰਟਰਨੈਸ਼ਨਲ ਕੋਰੀਅਰ ਹੈ, ਇਹ ਵੀ ਖੁੱਲ੍ਹਾ ਹੈ ਔਰ ਇਸ ਤੋਂ ਅੱਗੇ ਮਾਰਕੀਟ ਬੰਦ ਹੈ। ਕੁਝ ਲੋਕ ਇਨ ਬਿਨ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਨੇ ਤੇ ਬਹੁਤ ਸਾਰੇ ਵਿੱਚ ਅਜਿਹੇ ਵੀ ਨੇ ਜਿਹੜੇ ਕਿਸੇ ਵੀ ਹੁਕਮ ਦੀ ਪਰਵਾਹ ਨਹੀਂ ਕਰਦੇ ਔਰ ਬੜੇ ਆਰਾਮ ਨਾਲ ਆਪਣੀਆਂ ਦੁਕਾਨਾਂ ਖੋਲ੍ਹ ਕੇ ਬੈਠੇ ਹੋਏ ਨੇ। ਇਸ ਵੇਲੇ ਨੀਟਾ ਚਿਕਨ ਐਂਡ ਫਿਸ਼ ਕਾਰਨਰ, ਜਿਹੜੀ ਕਿ ਬਹੁਤ ਮਸ਼ਹੂਰ ਹੈ, ਇਹ ਵੀ ਬਿਲਕੁਲ ਬੰਦ ਹੈ ਔਰ ਇਸ ਦੇ ਨਾਲ ਦੀਆਂ ਦੁਕਾਨਾਂ ਵੀ ਬੰਦ ਹੋ ਚੁੱਕੀਆਂ ਨੇ। ਇਹ ਫਗਵਾੜੇ ਦੀ ਚੌਪਾਟੀ ਮਾਰਕੀਟ ਹੈ, ਜਿੱਥੇ ਰੇਹੜੀਆਂ ਖੜਦੀਆਂ ਨੇ ਤੇ ਬਿਲਕੁਲ ਬਹੁਤ ਵੱਡਾ ਇੱਕ ਫੂਡ ਹੱਬ ਹੈ, ਜਿੱਥੋਂ ਸ਼ਾਮ ਦੇ ਟਾਈਮ ਬਾਅਦ ਦੁਪਹਿਰ ਇੱਥੇ ਰੌਣਕ ਚਾਲੂ ਹੋ ਜਾਂਦੀ ਹੈ। ਪਿੰਡਾਂ ਚੋਂ ਸ਼ਹਿਰ ਦੇ ਬਹੁਤ ਸਾਰੇ ਸਟੂਡੈਂਟ ਜਿਹੜੇ ਕੋਈ ਆਈਲੈਟ ਕਰਨ ਆਉਂਦਾ ਜਾਂ ਪੜ੍ਹਨ ਆਉਂਦਾ ਇੱਥੋਂ, ਉਹ ਸਨੈਕਸ ਵਗੈਰਾ ਲੈ ਕੇ ਜਾਂ ਹੋਰ ਵੀ ਜੋ ਚੀਜ਼ ਉਹਨੂੰ ਖਾਣ ਨੂੰ ਦਿਲ ਕਰਦਾ, ਕੋਈ ਪੀਜ਼ਾ ਹੋਵੇ ਜਾਂ ਫਾਸਟ ਫੂਡ ਕੋਈ ਵੀ ਜਾਂ ਜੂਸ ਦੀਆਂ ਦੁਕਾਨਾਂ ਹੋਣ, ਉਹ ਇੱਥੋਂ ਖਰੀਦਦੇ ਨੇ। ਪਰ ਇਸ ਵੇਲੇ ਇੱਥੇ ਵੀ ਬਿਲਕੁਲ ਬੰਦ ਹੋ ਚੁੱਕੀ ਹੈ ਮਾਰਕੀਟ ਵੀ। ਔਰ ਜੇ ਕੋਈ ਸੋਚ ਰਿਹਾ ਕਿ ਫਗਵਾੜੇ ਚ ਆਣ ਕੇ, ਇਸ ਮਾਰਕੀਟ ਚ ਆਣ ਕੇ ਕੁਝ ਖਰੀਦਣਾ ਹੈ ਜਾਂ ਕੁਝ ਖਾਣਾ ਪੀਣਾ, ਤੇ ਉਸ ਨੂੰ ਅਵੋਇਡ ਕਰਨਾ ਚਾਹੀਦਾ ਹੈ। ਬਿਨਾਂ ਕੰਮ ਤੋਂ ਕੋਈ ਜ਼ਰੂਰੀ ਸ਼ਹਿਰ ਫਗਵਾੜੇ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਇਸ ਵੇਲੇ ਮਾਰਕੀਟ ਬਿਲਕੁਲ ਬੰਦ ਹੋ ਚੁੱਕੀ ਹੈ ਔਰ ਤੁਹਾਨੂੰ ਖਰੀਦਣ ਲਈ ਵੀ ਕੋਈ ਚੀਜ਼ ਉਮੀਦ ਹੈ ਨਹੀਂ ਮਿਲੂਗੀ। ਔਰ ਸਾਹਮਣੇ ਢੰਡਵਾਰ ਮਾਰਕੀਟ, ਉਹਦੀਆਂ ਵੀ ਦੁਕਾਨਾਂ ਬੰਦ ਨੇ। ਹੁਣ ਅਸੀਂ ਦੇਖਦੇ ਹਾਂ ਸੁਧੀਰ ਸਵੀਟ ਵਾਲੀ ਸਾਈਡ ਤੇ ਜਾ ਕੇ ਕਿ ਇਸ ਸਾਈਡ ਤੇ ਕੀ ਮਾਹੌਲ ਹੈ। ਮਾਧੋਪੁਰੀਆਂ ਦੀ ਦੁਕਾਨ ਇਸ ਵੇਲੇ ਖੁੱਲੀ ਹੈ। ਸੁਧੀਰ ਸਵੀਟ ਦੇ ਸਾਹਮਣੇ ਕਾਫੀ ਉਹਨਾਂ ਦੇ ਜਿਹੜੇ ਵਰਕਰ ਨੇ ਉਹ ਖੜੇ ਨੇ ਔਰ ਇਹਨਾਂ ਨੂੰ ਬੰਦ ਕਰ ਰਹੇ ਨੇ, ਸਫਾਈ ਕਰ ਰਹੇ ਨੇ ਬਾਹਰਲੇ ਹਿੱਸੇ ਤੋਂ, ਜਿੱਥੇ ਉਹਨਾਂ ਦੀਆਂ ਲੱਗੀਆਂ ਹੁੰਦੀਆਂ ਸੀ ਕੋਈ ਜੇ ਭੱਠੀਆਂ ਵਗੈਰਾ ਜਾਂ ਹੋਰ ਸਮਾਨ ਸੀ, ਉਹ ਵੀ ਬੰਦ ਕਰਕੇ ਉਹਨਾਂ ਨੇ ਆਪਣੀ ਦੁਕਾਨ ਨੂੰ ਸਫਾਈ ਕਰ ਰਹੇ ਨੇ। ਔਰ ਇਸ ਵੇਲੇ ਇਹ ਮਾਰਕੀਟ ਵੀ ਸਾਰੀ ਬੰਦ ਹੈ।
ਕਰਿਆਨੇ ਦੀ ਦੁਕਾਨ ਤੇ ਕਾਫੀ ਰਸ਼ ਹੈ। ਜਿਹੜਾ ਅੰਮ੍ਰਿਤ ਟਰੇਡਰ ਹੈ, ਉੱਥੇ ਵੀ ਕਾਫੀ ਮਾੜ ਤਾੜ ਲੱਗੀ ਹੋਈ ਹੈ ਸਮਾਨ ਖਰੀਦਣ ਵਾਲਿਆਂ ਦੀ। ਫਰੂਟ ਵਾਲੇ ਨੇ ਉੱਪਰ ਬੇਸ਼ੱਕ ਉਹਨੂੰ ਬੰਦ ਕੀਤਾ ਹੋਇਆ, ਪਰ ਵਿੱਚੋਂ ਫਰੂਟ ਕੱਢ ਕੇ ਸਾਈਡ ਤੇ ਖੜ ਕੇ ਵੇਚ ਰਿਹਾ ਹੈ। ਇਸ ਵੇਲੇ ਕਰਿਆਨੇ ਦੀਆਂ ਦੁਕਾਨਾਂ ਤੇ ਕਾਫੀ ਭੀੜ ਹੈ। ਬੇਸ਼ੱਕ ਬਾਹਰੋਂ ਸ਼ਟਰ ਬੰਦ ਕੀਤਾ ਹੋਇਆ ਹੈ, ਪਰ ਕੁਝ ਬੰਦੇ ਉਹਨਾਂ ਦੇ ਅੰਦਰ ਨੇ ਤੇ ਖਰੀਦਣ ਵਾਲੇ ਬਾਹਰ ਖੜੇ ਹੋਏ ਨੇ, ਜਿਹੜੀ ਕਿ ਲੋਕਾਂ ਨੇ ਪੈਨਿਕ ਕੀਤੀ ਹੈ। ਅੰਦਰ ਪਰਚੀ ਭੇਜ ਰਹੇ ਨੇ ਤੇ ਅੰਦਰੋਂ ਸ਼ਟਰ ਬੰਦ ਕਰਕੇ ਵੀ ਥੱਲਿਓਂ ਦੀ ਸਮਾਨ ਭੇਜਿਆ ਜਾ ਰਿਹਾ ਹੈ। ਇਹ ਹੈਗਾ ਬਿਲਕੁਲ ਗੁਪਤਾ ਸਟੇਸ਼ਨਰੀ ਦੇ ਸਾਹਮਣੇ, ਜਿੱਥੇ ਦੁਕਾਨਾਂ ਦੇ ਸ਼ਟਰ ਤਾਂ ਬੇਸ਼ੱਕ ਥੱਲੇ ਕਰ ਦਿੱਤੇ ਗਏ ਨੇ, ਪਰ ਉਸ ਦੇ ਮਾਲਕ ਥੱਲੇ ਸਾਹਮਣੇ ਬੈਠ ਕੇ ਪੂਰੀ ਮਾਰਕੀਟ ਨੂੰ ਚਲਾ ਰਹੇ ਨੇ ਔਰ ਲੋਕਾਂ ਦਾ ਬਾਹਰ ਕਾਫੀ ਰਸ਼ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਅਜਿਹਾ ਲੋਕਾਂ ਨੂੰ ਵੀ ਨੱਥ ਪਾਈ ਜਾਵੇ ਕਿ ਜਿਹੜੇ ਅਜਿਹਾ ਮਾਹੌਲ ਕ੍ਰੀਏਟ ਕਰ ਰਹੇ ਨੇ, ਔਰ ਉਹਨਾਂ ਦੁਕਾਨਦਾਰਾਂ ਨੂੰ ਵੀ ਰੋਕਿਆ ਜਾਵੇ ਅਜਿਹੇ ਕੰਮ ਕਰਨ ਤੋਂ, ਕਿ ਜਿਹੜੇ ਸੁਣਨ ਚ ਆਇਆ ਵੀ ਰੇਟ ਵੀ ਜ਼ਿਆਦਾ ਲਗਾ ਰਹੇ ਨੇ। ਕੁਝ ਬੰਦੇ ਆਪਣੇ ਸ਼ਟਰ ਥੱਲੇ ਕਰਕੇ ਥੱਲੇ ਬਿਠਾਏ ਹੋਏ ਨੇ, ਜਿਹਦੇ ਨਾਲ ਪੈਨਿਕ ਦਾ ਮਾਹੌਲ ਕ੍ਰੀਏਟ ਹੋ ਰਿਹਾ। ਇਹ ਹੈ ਪੁਰਾਣਾ ਡਾਕਖਾਨਾ ਰੋਡ, ਇਹ ਵੀ ਲਗਭਗ ਬੰਦ ਹੈ। ਔਰ ਇੱਥੋਂ ਦੀ ਵੀ ਲੰਘਣਾ ਮੁਸ਼ਕਲ ਹੋ ਜਾਂਦਾ ਹੈ, ਪਰ ਇਸ ਵੇਲੇ ਇਹ ਵੀ ਖਾਲੀ ਹੈ। ਇਸ ਤੋਂ ਅੱਗੇ ਬੰਗਾ ਰੋਡ ਆ ਗਿਆ। ਬੰਗਾ ਰੋਡ ਤੋਂ ਜੇ ਇੱਥੋਂ ਖੱਬੇ ਪਾਸੇ ਮੁੜਿਆ ਜਾਵੇ ਤਾਂ ਨਾਲ ਹੀ ਬਾਂਸਾਂ ਵਾਲਾ ਬਾਜ਼ਾਰ ਸਟਾਰਟ ਹੋ ਜਾਂਦਾ। ਇਹ ਫਗਵਾੜੇ ਦਾ ਬਾਂਸਾਂ ਵਾਲਾ ਬਾਜ਼ਾਰ ਬਿਲਕੁਲ ਬੰਦ, ਸੁਨਸਾਨ। ਸਾਹਮਣੇ ਕੁਲਥਮ ਫੈਸ਼ਨ, ਮਹਾਰਾਜਾ ਫੈਸ਼ਨ, ਇਹ ਵੀ ਇਸ ਵੇਲੇ ਬਿਲਕੁਲ ਬੰਦ। ਮਹਾਲਕਸ਼ਮੀ ਕਲੋਥ ਸਟੋਰ ਬਿਲਕੁਲ ਬੰਦ। ਨਾਲ ਹੀ ਇਸ ਦੇ ਬਾਟਾ ਸ਼ੂ, ਉਹ ਵੀ ਮਾਰਕੀਟ ਬੰਦ ਹੈ।
ਔਰ ਵਿਰਲੀਆਂ ਵਿਰਲੀਆਂ ਰੇਹੜੀਆਂ ਜਿਹੜੀਆਂ ਫਰੂਟ ਵਾਲੀਆਂ ਜਾਂ ਕੋਈ ਸਬਜ਼ੀ ਵਾਲੀਆਂ, ਉਹ ਵੀ ਲੈ ਕੇ ਵਾਪਸ ਜਾ ਰਹੇ ਨੇ ਔਰ ਆਪਣੀਆਂ ਰੇਹੜੀਆਂ ਨੂੰ ਬਕਾਇਦਾ ਪੈਕਿੰਗ ਕਰਕੇ ਬੰਦ ਕਰ ਦਿੱਤਾ ਗਿਆ। ਜੇ ਦੇਖਿਆ ਜਾਵੇ ਤਾਂ ਲਗਭਗ ਸ਼ਹਿਰ ਫਗਵਾੜਾ ਇਸ ਵੇਲੇ ਬੰਦ ਹੋ ਚੁੱਕਾ ਹੈ। ਸਿਰਫ ਕਰਿਆਨੇ ਵਾਲੀਆਂ ਦੁਕਾਨਾਂ ਤੇ ਹੀ, ਜਿੱਦਾਂ ਪੰਜਾਬ ਕਰਿਆਨਾ ਸਟੋਰ ਹੈ ਮੰਡੀ ਰੋਡ ਫਗਵਾੜਾ, ਇਹਦੇ ਤੇ ਵੀ ਕਾਫੀ ਰਸ਼ ਹੈ, ਇਸ ਵੇਲੇ ਖੁੱਲੀ ਹੈ। ਇਹ ਕੱਪੜੇ ਦੀ ਦੁਕਾਨ ਹੈ ਵਸਤਰ ਕਲਾ, ਇਹਨੂੰ ਵੀ ਬੰਦ ਕਰ ਰਹੇ ਨੇ। ਔਰ ਜ਼ਿਆਦਾ ਜਿਹੜੀ ਇਸ ਵੇਲੇ ਰੌਣਕ ਜਾਂ ਜ਼ਿਆਦਾ ਜਿਹੜਾ ਅਫਰਾ ਤਫਰੀ ਦਾ ਮਾਹੌਲ ਹੈ, ਉਹ ਕਰਿਆਨੇ ਵਾਲੀਆਂ ਦੁਕਾਨਾਂ ਤੇ ਮੱਚਿਆ ਹੋਇਆ। ਇਹਦੇ ਵੱਲ ਵੀ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ ਕਿ ਅਜਿਹਾ ਮਾਹੌਲ ਕ੍ਰੀਏਟ ਨਾ ਹੋਣ ਦਿੱਤਾ ਜਾਵੇ ਜਿਹਦੇ ਨਾਲ ਅਫਰਾ ਤਫਰੀ ਫੈਲੇ ਜਾਂ ਲੋੜ ਤੋਂ ਵੱਧ ਸਮਾਨ ਘਰਾਂ 'ਚ ਖਰੀਦ ਕੇ ਰੱਖ ਲਿਆ ਜਾਵੇ। ਅਜਿਹੀ ਸਥਿਤੀ ਦੇ ਵਿੱਚ ਵੀ ਇਸ 'ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਦੁਕਾਨਾਂ ਵੱਲ ਵੀ ਖਾਸ ਧਿਆਨ ਦਿੱਤਾ ਜਾਵੇ ਜਿਹੜੇ ਖਾਸ ਤੌਰ ਤੇ ਅਜਿਹਾ ਕੰਮ ਕਰ ਰਹੇ ਨੇ। ਜਦ ਪ੍ਰਸ਼ਾਸਨ ਨੇ ਹੁਕਮ ਕਰ ਦਿੱਤਾ ਬੰਦ ਕਰਨ ਲਈ, ਪਰ ਫਿਰ ਵੀ ਅਜੇ ਖੋਲ ਕੇ ਅਜਿਹਾ ਕੁਝ ਕਰ ਰਹੇ ਨੇ ਜਿਹੜੇ ਅਫਰਾ ਤਫਰੀ ਦੇ ਮਾਹੌਲ ਨੂੰ ਹੋਰ ਜ਼ਿਆਦਾ ਉਤਸ਼ਾਹ ਕਰ ਰਹੇ ਨੇ। ਮੰਡੀ ਰੋਡ ਬਿਲਕੁਲ ਇਸ ਵੇਲੇ ਬੰਦ ਹੈ ਔਰ ਦੁਕਾਨਾਂ ਦੇ ਬਾਹਰਲੇ ਪਾਸੇ ਕੁਝ ਲੋਕ ਬੈਠੇ ਹੋਏ ਨੇ ਜਿਹੜੇ ਗਾਹਕ ਦੀ ਉਡੀਕ ਕਰਦੇ ਨੇ, ਜਦ ਕਿ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜੇ ਪ੍ਰਸ਼ਾਸਨ ਨੇ ਬੰਦ ਕਰ ਦਿੱਤਾ ਹੈ, ਹੁਕਮ ਕੀਤਾ ਹੈ, ਤਾਂ ਸਾਰਿਆਂ ਨੂੰ ਬੰਦ ਕਰਕੇ ਸ਼ਟਰ ਸੁੱਟ ਕੇ ਆਪੋ ਆਪਣੇ ਘਰਾਂ ਨੂੰ ਚਲੇ ਜਾਣਾ ਚਾਹੀਦਾ ਹੈ। ਇਸ ਵੇਲੇ ਹੈਗੀ ਹੈ ਕਿਰਪਾ ਬਰਤਨ ਭੰਡਾਰ ਹੈ, ਨਾਲ ਹੀ ਇਹਨਾਂ ਦੇ ਜੁੱਤੀਆਂ ਦੀਆਂ ਦੁਕਾਨਾਂ ਨੇ, ਉਹ ਵੀ ਖੁੱਲੀਆਂ ਨੇ। ਵਿਰਕ ਸ਼ੂ ਉਹ ਵੀ ਅਜੇ ਤੱਕ ਖੁੱਲਾ ਹੈ। ਬੇਸ਼ੱਕ ਗਾਹਕ ਇਸ ਵੇਲੇ ਇਹਨਾਂ ਦੇ ਕੋਲ ਨਹੀਂ, ਪਰ ਫਿਰ ਵੀ ਕਿਸੇ ਉਮੀਦ ਨੂੰ ਲੈ ਕੇ ਇਹ ਬੈਠੇ ਹੋਏ ਨੇ ਕਿ ਕੋਈ ਗਾਹਕ ਸਾਡੇ ਕੋਲ ਆ ਜਾਵੇ। ਪ੍ਰਸ਼ਾਸਨ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਇਹਨਾਂ ਤਸਵੀਰਾਂ ਦੀ ਜ਼ਬਾਨੀ, ਵੀਡੀਓ ਦੀ ਜ਼ਬਾਨੀ ਤੁਸੀਂ ਖੁਦ ਦੇਖ ਸਕਦੇ ਹੋ। Mangal seventh Son YouTube channel ਦੀ ਟੀਮ ਇਸ ਵੇਲੇ ਤੁਹਾਨੂੰ ਫਗਵਾੜੇ ਦੇ ਹਾਲਾਤ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਨੇ, ਤਾਂ ਜੋ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੇ ਹੁਕਮਾਂ ਦੀ ਫਗਵਾੜਾ ਵਾਸੀ ਕਿੰਨੀ ਕੁ ਪਾਲਣਾ ਕਰ ਰਹੇ ਨੇ, ਤੇ ਦਰਸ਼ਕਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਜਾਏ ਕਿ ਫਗਵਾੜੇ ਦੇ ਹਾਲਾਤ ਕੀ ਨੇ। ਜੇ ਕਿਸੇ ਨੇ ਕੋਈ ਸਮਾਨ ਖਰੀਦਣ ਦਾ ਪ੍ਰੋਗਰਾਮ ਬਣਾਇਆ ਉਹਦਾ ਅੱਜ, ਤੇ ਉਸ ਨੂੰ ਚਾਹੀਦਾ ਹੈ ਕਿ ਹੋ ਸਕੇ ਤਾਂ ਉਹਨੂੰ ਅਵੋਇਡ ਕਰੇ ਫਗਵਾੜਾ ਪਹੁੰਚਣ ਤੋਂ। Mangal seventh Son YouTube channel ਕੋਸ਼ਿਸ਼ ਕਰਦਾ ਰਹੇਗਾ ਆਪਣੇ ਸਰੋਤਿਆਂ ਨੂੰ ਅਜਿਹਾ ਜੋ ਵੀ ਕੁਝ ਨਵਾਂ ਸਾਹਮਣੇ ਆਏਗਾ ਉਸ ਨੂੰ ਆਪਣੇ ਦਰਸ਼ਕਾਂ ਦੇ ਸਾਹਮਣੇ ਰੱਖਣ ਲਈ।